ਲੈ ਵੀਰੋ, ਬਾਬਾ ਬਾਲਕ ਨਾਥ ਆਪਾਂ ਨੇ ਮੱਥਾ ਟੇਕ ਲਿਆ ਵੀਰੋ, ਤੇ ਅੰਦਰ ਬਾਈ ਵੀਡੀਓ ਬਣਾਉਣ ਨਹੀਂ ਦੇਈ, ਤੇ ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਦੇ। ਲੈ ਬਾਈ, ਤੇ ਉੱਪਰ ਬਾਈ ਦਰਬਾਰ ਆ ਬਾਬਾ ਬਾਲਕ ਨਾਥ ਦਾ, ਤਾਂ ਆਪਾਂ ਮੱਥਾ ਟੇਕ ਲਿਆ। ਤੇ ਇੱਧਰ ਵਿੱਚ ਆ ਗਿਆ ਉਹ ਧੂਣਾ ਬਾਈ ਸਾਹਮਣੇ।
ਵਲੌਗ ਬਣਾ ਕੇ ਪਾ ਦੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਓਏ ਹੋਏ, ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਦੇਖਿਓ ਓਏ, ਪਿੱਛੇ ਵੀ ਦੇਖੋ ਮਾੜਾ ਮੋਟਾ।
ਲੈ ਬਾਈ, ਆਪਾਂ ਜਾ ਰਹੇ ਹਾਂ ਡੈਮ ਵਾਲੇ ਰਾਹ ਨੂੰ। ਇੱਧਰ ਤੇ ਆ ਗਏ ਨੈਣਾ ਦੇਵੀ ਵਾਲੇ ਰਾਹ। ਧੁੰਦਲਾ ਉੱਡ ਰਿਹਾ ਬਾਈ ਗੇਟ ਸਾਹਮਣੇ ਰਹਿ ਗਿਆ। ਤੇ ਡੈਮ ਵਾਲੇ ਰਾਹ ਨੂੰ ਚਲਾਏ ਬਾਬਾ ਬਾਲਕ ਨਾਥ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਲੈ ਵੀ ਸਾਹਮਣੇ ਦੇਖ ਲਓ ਭਾਖੜਾ ਡੈਮ ਆ ਰਹੀ ਹੈ ਜਿਹੜੀ, ਤੇ ਧੁੰਦਲਾ ਬਈ ਥੋੜਾ ਜਿਹਾ, ਇਸ ਕਰਕੇ ਦਿਖ ਨਹੀਂ ਰਿਹਾ। ਤੇ ਵਿਊ ਚੈੱਕ ਕਰੋ ਬਈ। ਪਹਾੜ ਦੇਖੋ ਵੀਰੋ, ਸਭ ਤੇ ਉੱਪਰ ਦੇਖੋ ਕਿੱਦਾਂ ਖੜਿਆ ਇਕੱਲਾ ਹੀ ਪਹਾੜ। ਮਾਤਾ ਦੀ ਕਿਰਪਾ ਦੇਖੋ ਬਈ, ਕਿੱਡਾ ਤਕੜਾ ਮਤਲਬ ਪੱਥਰ ਆ ਤੇ ਇੱਧਰ ਹੀ ਖੜਿਆ ਵੀ ਦੇਖੋ। ਲੈ ਵੀਰੋ, ਤੇ ਹੁਣ ਆਪਾਂ ਚੱਲੇ ਆ ਬਾਬਾ ਬਾਲਕ ਨਾਥ, ਤੇ ਅੱਠ ਅੱਠ ਵਜਣੇ ਲੱਗੇ ਸਵੇਰ ਕੇ, ਤੇ ਬਈ ਬੱਦਲ ਵੀ ਫੁੱਲ ਹੋ ਗਿਆ, ਤੇ ਬਾਬਾ ਬਾਲਕ ਨਾਥ ਚੱਲੇ ਆ ਬਈ ਭਾਖੜਾ ਡੈਮ। ਆਪ ਤੁਹਾਨੂੰ ਦਿਖਾਉਂਦੇ ਆ ਆਪਣਾ ਭਾਖੜਾ ਡੈਮ। ਤੇ ਇੱਧਰ ਨੂੰ ਰਾਹ ਬਈ ਦੇਖੋ, ਨੈਣਾ ਦੇਵੀ ਤੋਂ ਆਪਾਂ ਪਹਾੜ ਉਤਰ ਕੇ ਸਿੱਧਾ ਤੇ ਸਿੱਧਾ ਰਾਹ ਪੈ ਗਏ ਸੀ। ਤੇ ਇੱਧਰ ਦੇਖੋ ਬਈ ਸਾਰੀ ਭਾਖੜਾ ਡੈਮ ਆਇਓ, ਤੇ ਬੱਦਲ ਦੇਖੋ ਕਿਸ ਤਰ੍ਹਾਂ ਉੱਠ ਰਹੇ ਆ, ਤੇ ਪਾਣੀ ਉਹ ਸਾਹਮਣੇ ਵੀ ਪਾਣੀ ਚਮਕ ਰਿਹਾ। ਬਾਕੀ ਤੁਹਾਨੂੰ ਨੇੜੇ ਹੋ ਕੇ ਹੋਰ ਦਿਖਾਵਾਂਗੇ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਚਲੋ ਫਿਰ ਤੇ ਵਿਊ ਚੈੱਕ ਕਰ ਲਓ ਬਈ। ਬਈ ਪਾਣੀ ਦੇਖੋ, ਤੇ ਬੱਦਲਾਂ ਕਰਕੇ ਥੋੜਾ ਜਿਹਾ ਦਿਖ ਨਹੀਂ ਰਿਹਾ ਬਈ, ਨੇੜੇ ਤੋਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਕੋਲ ਆ ਗਏ ਥੋੜੀ ਆਪਾਂ ਹੋਰ, ਤੇ ਹੋਰ ਵੀ ਕੋਲ ਜਾਵਾਂਗੇ। ਤੇ ਬਈ ਜਦੋਂ ਬਾਬਾ ਬਾਲਕ ਨਾਥ ਜਾਣਾ ਹੁੰਦਾ ਨਾ, ਤੇ ਆਪਾਂ ਨੂੰ ਕਿਸ਼ਤੀ ਦੇ ਵਿੱਚ ਨੂੰ ਜਾਣਾ ਹੋਆ, ਤੇ ਕਿਸ਼ਤੀ ਦੇ ਵਿੱਚ ਨੂੰ ਜੇ ਜਾਈਏ ਬਈ ਆਪਣਾ ਸਤਾਰਾਂ ਕਿਲੋਮੀਟਰ ਪੈ ਬਣ ਜਾਣਾ ਦੇਵੀ ਤੇ। ਜੇ ਆਪਾਂ ਊਂ ਮੋਟਰਸਾਈਕਲਾਂ 'ਤੇ ਜਾਈਏ ਫਿਰ ਆਪਾਂ ਨੂੰ ਪੈ ਜਾਵੇ ਸਤੱਤਰ ਅਠੱਤਰ ਕਿਲੋਮੀਟਰ। ਤੇ ਆਪਣਾ ਵਿਚਾਰ ਦੇਖੋ ਕੀ ਬਣਾਗਾ ਹਾਲੇ, ਕਿਸ਼ਤੀ ਮਾ ਜਾਵਾਂਗੇ ਜਾਂ ਆਪਣਾ ਮੋਟਰਸਾਈਕਲਾਂ 'ਤੇ ਜਾਵਾਂਗੇ।
ਤੇ ਸੂਰਜ ਵੀ ਥੋੜਾ ਥੋੜਾ ਨਿਕਲਣ ਲੱਗ ਰਿਹਾ, ਪਰ ਨਿਕਲਦਾ ਨਹੀਂ ਕਿਉਂਕਿ ਬੱਦਲ ਬਹੁਤ ਆ ਵੀ ਬੱਦਲਾਂ ਦੇ ਉੱਪਰ ਤੋਂ ਆਪਾਂ ਫਿਰ ਰਹੇ ਆ। ਕੰਨਾਂ ਕੀ ਉਹ ਡਾਟੇ ਹੀ ਬੰਦ ਹੋ ਗਏ ਨਾ। ਹੈ ਲੈ ਵੀਰੋ, ਕੰਨ ਜੇ ਬੰਦ ਹੋ ਗਏ ਮਾਰੇ ਤੋਂ, ਕਿਉਂਕਿ ਜ਼ਿਆਦਾ ਪਹਾੜਾਂ ਦੇ ਵਿੱਚ ਆ ਗਏ ਆਪਾਂ। ਤੇ ਇੱਧਰ ਡੈਮ ਆ ਆਪਣੀ, ਤੇ ਕੋਲ ਜਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ
ਹੋਏ ਹੋਏ
ਉਹ ਦੇਖੋ ਬਈ, ਸਾਰੀ ਡੈਮ ਆ ਇੱਧਰ।
ਹੋਏ ਹੋਏ।
ਜੈ ਬਾਬੇ ਕੀ ਜੈ, ਬਾਬੇ ਬਾਲਕ ਨਾਥ ਕੀ। ਤੇ ਰੋਡ ਦੇਖੋ ਬਈ, ਛੋਟਾ ਜਿਹਾ ਆ ਗਿਆ ਜਮੀ ਉਰਾ। ਲੈ ਵੀਰੋ ਮਿੱਤਰੋ, ਮੀਂਹ ਲੱਗਿਆ ਪੈਣ ਤੇ ਬਹੁਤ ਜ਼ਿਆਦਾ ਬਾਰਿਸ਼ ਲੱਗੀ ਥੋੜੀ ਜਿਹੀ ਆਣ ਤੇਜ਼। ਤੇ ਬਾਕੀ ਦੇਖੋ ਕੀ ਬਣਦਾ ਬਈ, ਬਾਰਿਸ਼ ਹੋ ਗਈ ਤੇਜ਼ ਤੇ ਬੰਦੇ ਖੜ ਗਏ। ਕੀ ਹੋ ਗਿਆ?
ਇਹ ਪਿਆ ਗੱਟ ਕਾ ਭੈਣ ਚੋਦ, ਬੱਦਲ ਘੁਲਿਆ ਪਿਆ, ਬਸ ਘੁਲਿਆ ਪਿਆ ਬੱਦਲ।
ਤੇ ਬਾਰਿਸ਼ ਲੱਗੀ ਪੈਣ ਬਈ, ਬੰਦੇ ਰੁਕ ਗਏ।
ਨਾ ਪਤਾ ਕੀ ਚੱਕਰ, ਭਿੱਜਦੇ ਜਾਏਂਗੇ ਰੋਏ ਕੋਈ ਫਾਇਦਾ ਯਾਰ, ਟਕਾਈ ਦੇ ਵਗ ਜਾਏਂਗੇ ਜਿੱਥੇ ਜਾਣਾ ਆਪਾਂ ਸਾਲਾ ਅੱਧਾ ਦਿਨ ਫਾਲਤੂ ਲਾ
ਬੋਲੀ। ਲੈ ਵੀ ਬਾਰਿਸ਼ ਲੱਗੀ ਪੈਣ।
ਚੰਗਾ ਵਰਸੇਗਾ ਵੀ ਉਹ ਗੱਟ ਕਾ ਘੁਲਿਆ ਪਿਆ ਏ। ਉਹ ਆ ਤਾਂ ਤਾਂ ਮਿਲਕ ਆਇਆ ਵਾ ਨਾ ਜਿਸ ਤਰ੍ਹਾਂ ਕਰ ਰਿਹਾ।
ਉਹ ਮੇਰਾ ਫੋਨ ਸੁਣੋ।
ਜੋ ਬੰਦਾ ਦੇਖੋ ਬਈ, ਬਾਲਕਨਾਥ ਜਾ ਰਹੇ हैं, किस तरह का लग रहा है? डर तो नहीं लग रहा पहाड़ों का? ਇੱਧਰ ਡੈਮ ਆ ਬਈ, ਅੱਗੇ ਜਾ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਬਈ ਬੱਦਲ, ਪਹਾੜਾਂ ਦੇ ਉੱਪਰ ਜਾ ਰਹੇ ਆ ਤੇ ਹਮ ਬੱਦਲਾਂ ਦੇ ਤਲਾ ਜਾ ਰਹੇ ਆ। ਦੇਖੋ ਬਈ ਬੱਦਲ, ਪਹਾੜਾਂ ਦੇ ਵਿੱਚ ਨੂੰ ਲੰਘ ਰਹੇ ਆ। ਇੱਧਰ ਆ ਗਈ ਭਾਖੜਾ ਡੈਮ।
ਮੀਂਹ ਬਈ ਫੇਰ ਆ ਗਿਆ ਤੇਜ਼, ਤੇ ਕਿਤੇ ਕਿਤੇ ਆ ਜਾ, ਕਿਤੇ ਕਿਤੇ ਠਹਿਰ ਜਾ।
ਕੀ ਮੇਰਾ ਵੀ ਵਲੌਗ ਬਣਾ।
ਚੱਲ ਇਹਨੂੰ ਕੱਢ
ਕੱਟੀ ਆ।
ਲੈ ਲੈ ਲੈ।
ਮੋੜਾ ਵੀ ਚਲਵਾਏਂਗੇ ਕਾਲੀ ਦਾ।
ਵੀ ਦਸ ਕਿਲੋਮੀਟਰ ਕੱਢ ਗਾ, ਬੰਦਿਆਂ ਨੂੰ ਲੱਗੀ ਚਾਹ ਪਕੌੜਿਆਂ ਦੀ ਭੁੱਖ। ਤੇ ਉਹ ਬੰਦਾ ਦੇਖੋ ਥਾਵੇਂ ਜਾਦੂ, ਇਹ ਜਾਦੂ ਬਣ ਰਿਹਾ ਬਈ ਰਿਤਿਕ ਰੋਸ਼ਨ ਦੀ ਫਿਲਮਾਂ ਨਾ, ਇਹਨੂੰ ਧੁੱਪ ਨਹੀਂ ਮਿਲ ਰਹੀ ਅੱਜ ਵਾੜਾ ਵਾ।
ਬੈਟਰੀ ਲੋ ਹੋ ਰਹੀ ਹੈ।
ਤੇ ਬਾਕੀ ਵੀ ਭਾਖੜਾ ਡੈਮ ਰਹਿ ਗਈ ਉਰੇ ਪੰਜ ਕਿਲੋਮੀਟਰ, ਤੇ ਦਿਖਾਵਾਂਗੇ ਤੁਹਾਨੂੰ। ਤੇ ਬਾਬਾ ਬਾਲਕ ਨਾਥ। ਤੇ ਪਹਿਲਾਂ ਖਾਈਏ ਚਾਹ ਪਕੌੜਾ, ਚਾਹ ਪਕੌੜਾ।
ਯਾਰ ਮੇਰਾ ਜਮੀ ਬੰਦ ਹੋ ਗਿਆ ਫੋਨ।
ਲੈ ਬਈ ਨੰਗਲ ਡੈਮ ਪਹੁੰਚ ਗਏ। ਤੇ ਬਈ ਸਾਹਮਣੇ ਹੀ ਨੰਗਲ ਡੈਮ ਆ ਦੇਖੋ, ਤੇ ਉਰਤੇ ਬਈ ਕਿਸ਼ਤੀ ਆ ਸਾਹਮਣੇ, ਤੇ ਉਹ ਦੇਖੋ ਬਾਬਾ ਬਾਲਕ ਨਾਥ। ਜਿਹੜੇ ਬੰਦੇ ਨੇ ਕਿਸ਼ਤੀ ਮਾ ਜਾਣਾ, ਕਿਸ਼ਤੀ ਮਾ ਜਾ ਸਕਾ। ਤੇ ਸਤਾਰਾਂ ਕੁ ਕਿਲੋਮੀਟਰ ਪਿਆ ਵਾ ਬਈ ਕਿਸ਼ਤੀ ਮਾ, ਇੱਕ ਘੰਟੇ ਦਾ ਰਾਹ। ਉਹ ਨੰਗਲ ਡੈਮ ਕੇ ਵਿੱਚ ਨੂੰ ਜਾਣਾ ਪਵਾ। ਤੇ ਜੇ ਆਪਾਂ ਊਂ ਜਾਈਏ ਮੋਟਰਸਾਈਕਲਾਂ ਫਿਰ ਬਈ ਪਿਆ ਵਾ ਸੱਠ ਸੱਤਰ ਕਿਲੋਮੀਟਰ। ਤੇ ਬੰਦੇ ਸਲਾਹ ਕਰ ਰਹੇ ਆ ਜੇ ਵੀ ਕਿਸ਼ਤੀ ਮਾ ਜਾਈਏ ਕਿ ਮੋਟਰਸਾਈਕਲਾਂ ਵਾ।
ਬਾਕੀ ਲੋਕ ਇੱਧਰ ਨੂੰ ਵੀ ਜਾ ਰਹੇ ਆ, ਰਸਤਾ ਰਸਤਾ।
ਹਾਏ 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 ਰਾ,
ਰਸਤਾ ਰਸਤਾ ਠੀਕ ਯਾਰ, ਪਾਗਲ ਨਹੀਂ ਲੋਕ ਜਾ ਰਹੇ ਆ ਯਾਰ।
ਓਹੋ ਡਰ ਲੱਗ ਰਿਹਾ ਬਈ ਦੇਖ ਕੇ ਅੱਡਾ ਦਰਿਆ। ਨੰਗਲ ਡੈਮ ਆ ਬਈ, ਦੇਖ ਲਓ ਇਹ। ਤੇ ਬਈ ਨੰਗਲ ਡੈਮ ਆ ਪਹੁੰਚ ਗਏ, ਤੇ ਦੇਖ ਰਹੇ ਆ ਵੀ ਬਾਬਾ ਬਾਲਕ ਨਾਥ ਜਾਣਾ ਬਈ, ਕਿਸ਼ਤੀ ਮਾ ਜਾਈਏ ਕਿ ਮੋਟਰਸਾਈਕਲਾਂ ਵਾ। ਪਰ ਆਪਾਂ ਤਾਂ ਬਈ ਮੋਟਰਸਾਈਕਲਾਂ 'ਤੇ ਜਾਵਾਂਗੇ, ਕਿਉਂਕਿ ਕਿਸ਼ਤੀ ਦਾ ਰਿਸਕ ਆਪਾਂ ਨੇ ਲੈਣਾ ਨਹੀਂ, ਕਿਉਂਕਿ ਕਿਸ਼ਤੀ ਉਹ ਉੱਥੇ ਜਾ ਦੇਖੋ, ਤੇ ਇੱਧਰ ਨੂੰ ਸਿੱਧਾ ਉਹ ਪਰਾਂ ਜਾ ਬਈ, ਇੱਕ ਘੰਟੇ ਦਾ ਰਾਹ ਕਿਸ਼ਤੀ ਦੇ ਵਿੱਚ ਨੂੰ। ਤੇ ਮੋਟਰਸਾਈਕਲਾਂ ਵੀ ਹੈਗਾ ਇੱਕ ਡੇਢ ਘੰਟੇ ਦਾ ਰਾਹ।
ਪੂਰੇ ਦੇ ਲਵਾ ਕਿਸ਼ਤੀ ਹੁਣ ਜਾਣੇ।
ਤਾਂ ਮਿੰਟਾਂ ਹੀ ਕਹਿ
ਤੇ ਬੰਦੇ ਸਲਾਹ ਕਰ ਰਹੇ ਆ ਬਈ ਹਜੇ।
ਇਹ ਤਾਂ ਡੁੱਬ ਹੀ ਨਹੀਂ ਰਿਹਾ ਦੇਖੀ।
ਲੈ ਸੱਤੇ
ਇਹ ਵਿਊ ਬਣਾ ਰਹੀ ਹੈ।
ਲੈ ਵੀ ਨੰਗਲ ਡੈਮ ਕੇ ਪਾਸ ਆ ਗਏ ਨਹਾਣ ਤੇ ਬਈ ਬਾਲਕਨਾਥ ਜਾ ਰਹੇ। ਤੇ ਇੱਧਰ ਆਪਾਂ ਨੂੰ ਸ਼ਿਵ ਜੀ ਦਾ ਮੰਦਿਰ ਮਿਲਿਆ ਇੱਕ, ਉਹ ਦੇਖੋ ਸਾਹਮਣੇ। ਤੇ ਇਹ ਨੰਗਲ ਡੈਮ ਕੇ ਬਿਲਕੁਲ ਲਵਾਈ ਆ। ਇੱਧਰ ਨੰਗਲ ਡੈਮ ਆ ਗਈ ਤੇ ਬੰਦੇ ਦੇਖੋ ਬਈ ਆਪਣੇ ਫੋਟੋਆਂ ਫੋਟੋਆਂ ਲੱਗ ਰਿਹਾ ਖਿੱਚਣ।
ਓਏ, ਮੇਰੀ ਮੋਟਰਸਾਈਕਲ ਦਾ ਫੋਟੋ ਖਿੱਚੋ ਯਾਰ ਭੈਣ।
ਤੇ ਬਾਈ ਬਿੱਲਾ ਕਹਿ ਰਿਹਾ ਮੇਰੀ ਮੋਟਰਸਾਈਕਲ ਵਾ ਫੋਟੋ ਖਿੱਚੋ। ਤੇ ਚਲੋ ਫਿਰ ਨਹਾਉਂਦੇ ਆ, ਇਸ਼ਨਾਨ ਕਰਦੇ ਆ। ਤੇ ਬਾਬਾ ਬਾਲਕ ਨਾਥ ਰਹਿ ਗਿਆ ਬਾਈ ਉੱਤੇ ਚਾਲੀ ਕਿਲੋਮੀਟਰ ਤੇ ਉਹ ਪਰਾਂ ਜਾਣਾ ਆਪਾਂ ਨੇ। ਤੇ ਇੱਧਰ ਦੇ ਆਪਾਂ ਆਏ ਆ।
ਸੇਬੀ, ਫੋਟੋ ਖਿੱਚੋ ਮੇਰੀ ਆਗਾ। ਓ ਸੇਬੀ।
ਲੈ ਵੀ ਬੰਦੇ ਨਹਾ ਲਈਏ ਸਾਰੇ ਡੈਮ।
ਨੂੰ ਵੀ ਕਹਿ ਮੈਂ ਵਿੱਚ ਤੱਕ ਜਾ ਕੇ ਆਇਆ, ਮੈਂ ਇਹਨੂੰ ਫਿਰ ਮੈਂ ਫੋਨ ਨਹੀਂ ਦਿੰਦਾ ਭੈਣ।
ਲੈ ਵੀ ਨਹਾ ਧੋ ਕੇ ਹੋ ਗਏ ਰੈਡੀ ਤੇ ਚਲਾਂ ਬਾਬਾ ਬਾਲਕ ਨਾਥ। ਲੈ ਵੀਰੋ, ਬਾਬਾ ਬਾਲਕ ਨਾਥ ਚੱਲ ਰਹੇ ਆ ਸਵੇਰੇ ਛੇ ਵਜੇ ਕੇ ਨੈਣਾ ਦੇਵੀ ਤੇ। ਤਾਂ ਨੂੰ ਬਾਬਾ ਬਾਲਕ ਨਾਥ ਤੋਂ ਲੱਭ ਰਿਹਾ। ਇੰਨੀ ਚੜਾਈ ਚੜ ਗਏ ਬਾਈ, ਬਹੁਤ ਜ਼ਿਆਦਾ। ਕਿੰਨੀ ਚੜਾਈ ਚੜ ਗਏ ਗੁੱਜਰ?
ਆ ਗਏ ਇੱਕ ਸੌ ਦਸ ਵੀਹ ਕਿਲੋਮੀਟਰ।
ਇੱਕ ਸੌ ਦਸ ਕਿਲੋਮੀਟਰ ਵੀਹ, ਬਹੁਤ ਉੱਚੀ ਆ ਗਏ ਮਾਨੇ ਪਹਾੜਾਂ ਪਰ। ਬਾਬਾ ਬਾਲਕ ਨਾਥ ਮੈਨੂੰ ਹਜੇ ਤੱਕ ਨਹੀਂ ਲੱਭਿਆ ਕਿੱਥਾ ਕੁ ਬੈਠਾ। ਤੇ ਚਲੋ ਫਿਰ ਚੱਲਦੇ ਆਂ ਉੱਪਰ ਨੂੰ।
ਓਏ।
ਲੈ ਵੀ ਸਵੇਰੇ ਆਪਾਂ ਸੱਤ ਵਜੇ ਤੋਂ ਉਰੇ ਪਏ ਆ ਬਾਬਾ ਬਾਲਕ ਨਾਥ ਨੈਣਾ ਦੇਵੀ ਦੇ ਤੇ ਭਾਖੜਾ ਡੈਮ ਕਨੀ ਨੂੰ। ਤੇ ਬਈ ਬਹੁਤ ਉੱਚੀ ਚੜ੍ਹਾਈ ਆ। ਮੋਟਰਸਾਈਕਲ ਵੀ ਬਈ ਮੈਂ ਇਸ ਤਰ੍ਹਾਂ ਹੋ ਰਿਹਾ ਮੋਟਰਸਾਈਕਲ ਆ ਵੀ ਮਸੋਂ ਆ ਰਹੇ ਆ ਪਹਿਲੇ ਦੂਜੇ ਗੇਅਰ ਮਾ। ਤੇ ਰਾਤ ਕਾ ਲੰਗਰ ਖਾਇਆ ਵਾ ਆਪਾਂ ਨੇ ਮਾਂ ਨੈਣਾ ਦੇਵੀ ਦਾ। ਕੱਲ ਰਾਤ ਮੱਥਾ ਟੇਕਾ ਤੇ ਆਏ ਸਾਰੇ ਰਾਹ ਆਪਾਂ ਨੂੰ ਬਾਬਾ ਬਾਲਕ ਨਾਥ ਲੰਗਰ ਨਹੀਂ ਮਿਲਿਆ, ਤੋਰਾ ਕਾ ਇੱਕ ਲੰਗਰ ਮਿਲਿਆ ਬਈ। ਤੇ ਖਾਂਦੇ ਆ ਹੁਣ ਲੰਗਰ, ਫਿਰ ਚੱਲਦੇ ਆ ਬਾਬਾ ਬਾਲਕ ਨਾਥ ਕੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਤੇ ਉਰੇ ਦੇ ਬਈ ਬਾਬਾ ਬਾਲਕ ਨਾਥ ਰਹਿ ਗਿਆ ਚਾਰ ਕਿਲੋਮੀਟਰ ਦੂਰ ਤੇ ਸਾਰਾ ਦਿਖਾਵਾਂਗੇ ਉਹ ਵੀ ਬਲੌਗ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਲੰਗਰ ਖਾ ਰਿਹਾ ਵੀ ਦੇਖੋ। ਲੈ ਵੀ ਲੰਗਰ ਖਾ ਰਿਹਾ Jatinder ਸਿੰਘ, ਮਸੋਂ ਹੀ ਲੰਗਰ ਆਇਆ ਬਈ ਬਾਬਾ ਬਾਲਕ ਨਾਥ। ਤੇ ਉੱਤੇ ਰਹਿ ਗਿਆ ਬਈ ਚਾਰ ਕਿਲੋ ਚਾਹ ਪੀ ਰਹੇ ਆ ਤੇ ਚਾਰ ਕਿਲੋਮੀਟਰ ਰਹਿ ਗਿਆ ਉੱਪਰ। ਲੈ ਬਈ ਬਾਬਾ ਬਾਲਕ ਨਾਥ ਕੀ ਪਹਾੜੀ ਦੇਖ ਲਓ, ਮੋਟਰਸਾਈਕਲ ਦੇਖ ਲਓ ਮਾਰਾ ਕਿਸ ਤਰ੍ਹਾਂ ਚੱਲ ਰਿਹਾ। ਉਹ ਦੇਖੋ ਬਈ ਧੂਆਂ ਕੱਢਿਆ ਪਿਆ ਮੋਟਰਸਾਈਕਲ, ਇੰਨੀ ਉੱਚੀ ਪਹਾੜੀ।
ਇਹ ਉਹ ਦੇਖੋ ਬਈ ਚੜਾਈਆਂ। ਤੇ ਬਾਈ ਉਰਤੇ ਕੈ ਕਿਲੋਮੀਟਰ ਹੈਗਾ? ਦੋ ਕਿਲੋਮੀਟਰ ਹੈਗਾ ਬਾਈ ਬਾਬਾ ਬਾਲਕ ਨਾਥ ਦਾ ਮੰਦਿਰ। ਪਰ ਬਾਈ ਚੜਾਈ ਬਹੁਤ ਮਤਲਬ ਸਿੱਧੀ ਕੀ ਸਿੱਧੀ ਚੜਾਈ ਹੈ ਬਾਈ ਇਸ ਬਾਬੇ ਕੀ, ਤੇ ਨੈਣਾ ਦੇਵੀ ਕੀ ਥੋੜੀ ਹੈ ਹੈ ਥੀ, ਪਰ ਇਸਕੀ ਤਾਂ ਬਾਈ ਸਿੱਧੀ ਕੀ ਸਿੱਧੀ। ਆਹ ਦੇਖੋ ਰੋਡ ਆ, ਬਹੁਤ ਔਖੀ ਹੈ ਬਈ ਚੜਾਈ ਇਸਕੀ। ਮੋਟਰਸਾਈਕਲ ਵੀ ਬਸ ਪਹਿਲੇ ਗੇਅਰ ਮਾ ਹੀ ਚੜ ਰਹੇ ਆ। ਤੇ ਬਈ ਸਾਹਮਣੇ ਮੰਦਿਰ ਆ ਬਾਬਾ ਬਾਲਕ ਨਾਥ ਦਾ ਦੇਖੋ, ਤੇ ਉਹ ਦੇਖੋ ਵੀ ਸਾਹਮਣੇ, ਤੇ ਉੱਥੇ ਜਾਣਾ ਆਪਾਂ ਨੇ ਹਜੇ। ਤੇ ਮੋਟਰਸਾਈਕਲ ਦੇਖਦੇ ਆ ਬਾਈ ਕਿੱਥੇ ਤੱਕ ਜਾਂਦੇ ਆ। ਬਾਈ ਸਵੇਰੇ ਛੇ ਵਜੇ ਤੁਰੇ ਦੇ ਆ ਮੈਂ ਨੈਣਾ ਦੇਵੀ ਦੇ, ਤੇ ਮੰਨ ਲਓ ਬਾਈ ਇੱਕ ਵੱਜ ਗਿਆ ਵੀ ਦੁਪਹਿਰ ਦਾ। ਦੇਖੋ ਇੰਨਾ ਟਾਈਮ ਲੱਗਿਆ ਮੈਨੂੰ ਬਾਲਕ ਨਾਥ ਆਂਦੇ ਆਂਦੇ ਬਾਬੇ ਦਾ। ਪਹਿਲਾਂ ਕਿਸ਼ਤੀ ਦੀ ਸਲਾਹ ਬਣੀ ਸੀ, ਕਿਸ਼ਤੀ ਮਾ ਆਏ ਨਹੀਂ, ਤੇ ਫਿਰ ਮੋਟਰਸਾਈਕਲ ਆਇਆ ਬਾਈ। ਪੂਰੇ ਲਾ ਲਓ ਥਾਨੇ ਨੌ ਦਸ ਘੰਟੇ ਲੱਗੇ ਬਈ ਮੈਨੂੰ ਤਾਂ ਆਉਂਦੇ ਆਉਂਦੇ ਨੂੰ, ਕਿਉਂਕਿ ਬਈ ਬਹੁਤ ਪਹਾੜੀਆਂ ਪਾਰ ਕਰਕੇ ਫਿਰ ਆਏ ਆ। ਤੇ ਇੱਧਰ ਦੇਖ ਲਓ ਬਈ ਸਾਰੀਆਂ ਪਹਾੜੀਆਂ ਪਾਰ ਕਰੀਆਂ ਏ। ਮੋੜ ਤੋਂ ਪਤਾ ਹੀ ਨਹੀਂ ਲੱਗਿਆ ਬਈ ਕਿੰਨੇ ਘੁੰਮ ਲਈ ਉਹਨਾਂ ਨੇ। ਭਾਖੜਾ ਡੈਮ ਕਨੀ ਨੂੰ ਘੁੰਮ ਘਮਾ ਕੇ ਬਹੁਤ ਔਖੇ ਆਏ ਆ। ਲੰਗਰ ਵੀ ਬਾਈ ਰਾਤ ਕਾ ਹੀ ਫਾਇਦਾ ਆਗਾ। ਤੇ ਚੱਲਿਆ ਵੀ ਮੱਥਾ ਟੇਕਣ, ਤੁਹਾਨੂੰ ਕਰਾਉਂਦੇ ਆ ਦਰਸ਼ਨ ਬਾਬਾ ਬਾਲਕ ਨਾਥ ਕੇ, ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਅੱਗੇ ਰਸਤਾ ਬੰਦ ਆ। ਉਹ
ਕਿੱਧਰ ਨੂੰ?
ਉਹਦਾ ਖੜੇ ਆ। ਤੇ ਵੀ ਚੜਾਈ ਦੇਖ ਲਓ, ਤੇ ਅੱਗਾ ਬਈ ਰਸਤਾ ਬੰਦ ਆ ਤੇ ਇੱਧਰ ਨੂੰ ਜਾਣਾ ਪੜਾਗਾ। ਬਾਕੀ ਵੀਰੋ ਪਹਿਲੀ ਵਾਰ ਆਏ ਅੱਜ ਆਪਾਂ ਵੀ ਬਾਲਕ ਨਾਥ ਵਾ, ਕਿਉਂਕਿ ਪਹਿਲਾਂ ਕਦੇ ਨਹੀਂ ਆਏ, ਪਹਿਲੀ ਵਾਰ ਆਏ। ਤੇ ਬਾਈ ਬਹੁਤ ਤਕੜੀ ਚੜਾਈ ਹੈ ਬਾਬਾ ਬਾਲਕ ਨਾਥ ਦੀ। ਮੋਟਰਸਾਈਕਲ ਆ ਦੇਖੋ ਧੂੰਆਂ ਕੱਢਿਆ ਪਿਆ। ਤੇ ਉਹ ਬੰਦਾ ਦੇਖੋ ਮਾਰਾ, ਉਹ ਦੇਖੋ ਬਈ ਦੇਖ ਰਿਹਾ, ਚੈੱਕ ਕਰ ਰਿਹਾ ਟਾਇਰ ਗਰਮ ਤਾਂ ਨਹੀਂ ਹੋਏ। ਦੇਖੋ ਬਈ ਇਸ ਤਰ੍ਹਾਂ ਸਿੱਧੀਆਂ ਚੜਾਈਆਂ ਚੜ੍ਹਨੀ ਪਵਾ। ਤੇ ਅੱਗਾ ਬਈ ਰਸਤਾ ਬੰਦ ਆ ਤੇ ਇੱਧਰ ਨੂੰ ਜਾਣਾ ਪੜਾਗਾ ਮੈਨੂੰ ਲੱਗਦਾ। ਬਾਕੀ ਆਪਾਂ ਉੱਪਰ ਜਾ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਬਾਬਾ ਬਾਲਕ ਨਾਥ ਤੇ, ਬਣੇ ਰਹੋ ਵੀਡੀਓ ਦੇ ਨਾਲ। ਐ ਵੀ ਉੱਧਰ ਰਸਤਾ ਬੰਦ ਆ ਬਈ ਤੇ ਇੱਧਰ ਨੂੰ ਚੜ ਰਿਹਾ, ਦੇਖੋ ਚੜਾਈ। ਉਹ ਆ ਜਾ ਆ ਜਾ ਸੱਤੇ।
ਪੇਡੇ ਦੇਖੋ ਬਈ, ਉਹਦਾ ਪਹਿਲੀ ਵਾਰ ਦੇਖਿਆ ਆਪਾਂ ਨੇ, ਇੰਨੇ ਵਧੀਆ ਵਧੀਆ। ਬਾਕੀ ਰਸਤਾ ਇੱਧਰ ਨੂੰ ਬਾਈ ਬੰਦ ਆ ਤੇ ਇੱਧਰ ਨੂੰ ਜਾ ਰਹੇ ਆ। ਮਾਰਾ ਮੋਟਰਸਾਈਕਲ ਤਾਂ ਬਾਈ ਪਹਿਲੇ ਗੇਅਰ ਮਾ ਹੀ ਚੱਲ ਰਿਹਾ, ਪਹਿਲੇ ਦੂਜੇ ਮਾ ਧੂੰਆਂ ਕੱਢਿਆ ਪਿਆ ਮੋਟਰਸਾਈਕਲ ਆ ਵੀ।
ਮੈਨੂੰ ਉਰਾ ਵੀ ਬੰਦ ਲਗਾ ਕੰਮ।
ਚੱਲ ਚੱਲ ਜਾਣ ਦੇ। ਇੱਧਰ ਦੇਖੋ ਬਈ, ਬਾਬਾ ਬਾਲਕ ਨਾਥ ਵੀ ਬਈ ਹਿਮਾਚਲ ਪ੍ਰਦੇਸ਼ ਆ ਪੈ ਜਾ। ਦੇਖੋ ਬਈ ਖਾਈ ਤੇ ਅੱਗਾ ਮੋਟਰਸਾਈਕਲ ਖੜਾਉਣ ਤੇ ਵੀ ਜਾਣ ਨਹੀਂ ਦੇ ਰਹੇ ਅੱਗਾ, ਤੇ ਸਟੈਂਡ ਵੀ ਨਹੀਂ ਹੈ ਤੇ ਮੋਟਰਸਾਈਕਲ ਲਾਉਂਦੇ ਆ ਪਹਿਲਾਂ। ਲੈ ਬਈ ਮੋਟਰਸਾਈਕਲ ਖੜਾ ਦੀ ਆਪਾਂ ਨੇ ਉੱਥਾਂ ਤੇ ਸਟੈਂਡ ਮਿਲਿਆ ਨਹੀਂ ਤੇ ਪ੍ਰਸ਼ਾਦ ਪ੍ਰਸ਼ੂਦ ਲੈ ਰਹੇ ਆ ਬੰਦੇ। ਤੇ ਬਾਕੀ ਬਈ ਉਰੇ ਤੁਰ ਕੇ ਜਾਣਾ ਪਊਗਾ, ਉਰੀ ਲਾ ਦੀ ਆਪਾਂ ਨੇ ਮੋਟਰਸਾਈਕਲ ਤੇ ਲੈ ਰਹੇ ਆ ਪ੍ਰਸ਼ਾਦ ਪ੍ਰਸ਼ੂਦ।
ਘਰਾਂ ਚੋਂ ਲੈਣੇ ਨਾ।
ਲੈ ਵੀਰੋ, ਬਾਬਾ ਬਾਲਕ ਨਾਥ ਆਪਾਂ ਨੇ ਮੱਥਾ ਟੇਕ ਲਿਆ ਵੀਰੋ, ਤੇ ਅੰਦਰ ਬਾਈ ਵੀਡੀਓ ਬਣਾਉਣ ਨਹੀਂ ਦੇਈ ਤੇ ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਉਹ ਸਾਹਮਣੇ ਬਾਬਾ ਬਾਲਕ ਨਾਥ ਦਾ ਮੰਦਿਰ ਆ ਤੇ ਆਪਾਂ ਮੱਥਾ ਮੁੱਥਾ ਟੇਕ ਕੇ ਆ ਗਏ ਬਾਹਰ। ਤੇ ਹੁਣ ਚੱਲਦੇ ਆ ਬਾਈ ਇੱਧਰ ਦਾ ਵਿਊ ਚੈੱਕ ਕਰਨ ਨੂੰ।
ਬਾਕੀ ਕਿੱਧਰ ਆਪਣੇ ਬੰਦੇ?
ਤੇ ਬਾਕੀ ਬੰਦੇ ਮਾਰੇ ਥੋੜੇ ਜਿਹੇ ਪਿੱਛਾ। ਤੇ ਇੱਧਰ ਦੇਖ ਲਓ ਬਾਈ, ਏਡੀ ਉੱਚਾ ਬੈਠਾ ਬਾਬਾ ਬਾਲਕ ਨਾਥ।
ਭਾਈ ਤੌਲੇ ਵੀ ਟੇਕਣਾ ਮੱਥਾ ਤੂੰ ਵੀ ਚੱਲ।
ਆਹ ਦੇਖੋ ਬਾਈ, ਕਿੰਨੀ ਉਚਾਈ ਪਾਇਆ ਵਾ ਨੇ ਚੜਕਾ।
ਉੱਪਰ ਖਿੱਚ ਲਈ ਗੱਡੀ।
ਤੇ ਇੱਧਰ ਦੇਖੋ, ਤੇ ਆਹ ਦੇਖੋ ਮੰਦਿਰ ਹੀ ਹੋ ਰਿਹਾ ਬਾਈ।
ਖਿੱਚ ਲਈ, ਖਿੱਚ ਲਈ।
ਤੇ ਮੱਥਾ ਮੁੱਥਾ ਆਪਾਂ ਟੇਕ ਲਿਆ।
ਮੱਥਾ ਫੋਟੋ ਖਿਚਾ ਲੈ ਫਿਰ।
ਲੈ ਵੀਰੋ, ਤੇ ਆ ਪੌੜੀਆਂ ਚੱਲੇ ਹੁਣ ਤਲਾ। ਤੇ ਉਹ ਸਾਹਮਣੇ ਬਈ ਮੱਥਾ ਮੁੱਥਾ ਟੇਕ ਕੇ ਆਪਾਂ ਤੇ ਹੁਣ ਚੱਲਦੇ ਆ ਨੀਚੇ ਵੱਲ ਨੂੰ। ਬਈ ਇੰਨਾ ਰਸ਼ ਹੈ ਨਹੀਂ ਜਿੰਨਾ ਆਪਾਂ ਨੈਣਾ ਦੇਵੀ ਦੇਖਿਆ ਥਾ ਬਾਬਾ ਬਾਲਕ ਨਾਥ। ਲੈ ਬਈ, ਤੇ ਉੱਪਰ ਬਈ ਦਰਬਾਰ ਆ ਬਾਬਾ ਬਾਲਕ ਨਾਥ ਦਾ, ਤਾਂ ਆਪਾਂ ਮੱਥਾ ਟੇਕ ਲਿਆ। ਤੇ ਇੱਧਰ ਵਿੱਚ ਆ ਗਿਆ ਉਹ ਧੋਣਾ ਬਈ ਸਾਹਮਣੇ, ਤੇ ਮੱਥਾ ਮੁੱਥਾ ਆਪਾਂ ਟੇਕ ਲਿਆ ਤੇ ਪ੍ਰਸ਼ਾਦ ਪ੍ਰਸ਼ੂਦ ਲੈ ਲਿਆ ਵੀ ਬਾਬੇ ਦਾ। ਤੇ ਤੇ ਹੁਣ ਚੱਲਦੇ ਆ ਬਈ ਆਪਾਂ ਬਾਹਰ ਨੂੰ। ਤੇ ਇੱਧਰ ਜਲ ਜੁਲ।
ਲਿਓ ਜੀ ਵੀਰੇ, ਮੱਥਾ ਮੁੱਥਾ ਟੇਕ ਲਿਆ ਸਾਰਿਆਂ ਨੇ ਤੇ ਹੁਣ ਚੱਲਦੇ ਆਂ ਬਈ ਨੀਚੇ ਨੂੰ ਮੋਟਰਸਾਈਕਲਾਂ ਲਵਾ। ਲੈ ਵੀਰੋ, ਆਪਾਂ ਬਾਬਾ ਬਾਲਕ ਨਾਥ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਆਂ ਆਪਾਂ ਨੀਚੇ ਨੂੰ ਤੇ ਆਪਣੇ ਮੋਟਰਸਾਈਕਲਾਂ ਲਵੇ। ਤੇ ਬਾਹਰ ਦੇ ਤੇ ਭੀੜ ਭਾੜ ਬਈ ਥੋੜੀ ਹੋਰ ਆ, ਨੈਣਾ ਦੇਵੀ ਤੇ ਘੱਟ ਆ, ਇੰਨਾ ਰਸ਼ ਹੈ ਨਹੀਂ। ਆਪਣਾ ਪੰਦਰਾਂ ਵੀਹ ਮਿੰਟ ਲੱਗੇ ਮੱਥਾ ਟੇਕਣ ਨੂੰ ਤੇ ਬਾਕੀ ਰਸ਼ ਰੁਸ਼ ਇੰਨਾ ਹੈ ਨਹੀਂ ਤੇ ਬਹੁਤ ਉੱਚਾ ਬਈ ਚੜ੍ਹਾਈ ਆ ਜਿਹੜੀ ਉਹ ਨੈਣਾ ਦੇਵੀ ਤੋਂ ਬਈ ਉੱਚੀ ਆ। ਤੇ ਤੇ ਬਈ ਚੜ੍ਹਾਈ ਤੋਂ ਜ਼ਿਆਦਾ ਨੈਣਾ ਦੇਵੀ ਤੇ, ਪਰ ਭੀੜ ਨਹੀਂ ਇੰਨੀ ਹੈਗੀ।
ਪਿੱਛੇ ਵੀ ਦੇਖ ਲਓ ਪ੍ਰੋਡਿਊਸਰ ਸਾਹਿਬ।
ਪਾਣੀ ਪੀ ਲਓ ਬਈ ਠੰਡਾ।
ਬੱਕਰੇ ਦੀ ਖੁਸ਼ਬੂ ਜੀ ਆ ਰਹੀ ਹੈ ਨਾ।
ਲੈ ਵੀ ਬਾਬਾ ਬਾਲਕ ਨਾਥ ਕੀ ਬੱਕਰੀਆਂ
ਬੱਕਰੀਆਂ ਛੋਲੇ ਖਾਵਾਂ ਤਾਂ ਇਹਲੇ ਖਾਂਦੀ ਨਹੀਂ ਛੋਲੇ ਵੀ।
ਛੋਲੇ ਪਾ ਰਹੇ ਦੇਖੋ ਵੀ ਬੱਕਰੀਆਂ ਨੂੰ। ਬਾਬਾ ਬਾਲਕ ਨਾਥ ਦੀਆਂ ਬੱਕਰੀਆਂ ਆ ਹਨਾ।
ਸੁੱਖ ਜਾਂਦੇ ਰਾਜਾ।
ਖੜ ਜਾ, ਇੱਕ ਅੱਧੀ ਮੈਂ ਵੀ ਲੈ ਲਾਂ ਫਿਰ।
ਤੇ ਹੁਣ ਚੱਲਦੇ ਆਂ ਵੀ ਮੋਟਰਸਾਈਕਲਾਂ ਪਾ ਆਪਾਂ ਤਲਾ ਤੇ ਫਿਰ ਚੱਲਦੇ ਆਂ ਅਗਲੇ ਰੂਟ ਨੂੰ, ਕੀ ਬਣਦਾ, ਕਿੱਥੇ ਜਾਣਾ। ਲੈ ਵੀ ਬਾਹਰ ਦੇਖ ਲਓ ਆਪਾਂ ਕਿੰਨੀ ਉੱਪਰ ਆ ਰਹੇ ਆ। ਨੈਣਾ ਦੇਵੀ ਦੇ ਉੱਚੀ ਪਹਾੜੀ ਪਾ ਰਹੇ ਆ ਇਸ ਟਾਈਮ ਆਪਾਂ, ਨੀਚਾ ਖਾਈ ਉਹ ਖਾਈ ਆ ਬਈ। ਤੇ ਇੱਧਰ ਤੇ ਬਾਕੀ ਵੀਰੋ ਮੱਥਾ ਮੁੱਥਾ ਆਪਣੇ ਟੇਕ ਲਿਆ ਤੇ ਤੁਹਾਨੂੰ ਆਪਾਂ ਦਿਖਾ ਦਈਏ ਬਾਬਾ ਬਾਲਕ ਨਾਥ ਵਾ। ਤੇ ਥੋੜੀ ਉਹ ਭੀੜ ਆ ਬਈ, ਜ਼ਿਆਦਾ ਨਹੀਂ ਹੈ ਨੈਣਾ ਦੇਵੀ ਤੇ, ਘੱਟ ਆ ਭੀੜ, ਪਰ ਬਈ ਚੜ੍ਹਾਈ ਬਹੁਤ ਜ਼ਿਆਦਾ ਤੇ ਨੈਣਾ ਦੇਵੀ ਤੇ ਜ਼ਿਆਦਾ ਬਈ ਮੋਟਰਸਾਈਕਲ ਪਾਵਾਂਗੇ ਆਪਾਂ। ਤੇ ਪਰ ਮੱਥਾ ਫਿਰ ਉਹ ਆਪਣਾ ਪੰਦਰਾਂ ਵੀਹ ਮਿੰਟ ਮਾ ਟਿਕ ਗਿਆ। ਤੇ ਬਾਕੀ ਤੇ ਦੇਖ ਲਓ ਬਈ ਪੌਣਾ ਹਾਰੀ ਕਾ ਮੋਰ। ਤੇ ਬਾਈ ਉੱਪਰ ਮੰਦਿਰ ਆਪਾਂ ਨੂੰ ਵੀਡੀਓ ਬਣਾਉਣ ਨਹੀਂ ਦੀ, ਆਪਾਂ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਕਿਵੇਂ ਦੀ ਲੱਗੀ ਉਹ ਵੀ ਜ਼ਰੂਰ ਦੱਸਿਓ। ਤੇ ਬਾਕੀ ਹੁਣ ਚੱਲਦੇ ਆਂ ਬਈ ਆਪਾਂ ਨੀਚੇ ਮੋਟਰਸਾਈਕਲਾਂ ਕੋਲ ਤੇ ਉਸ ਤੋਂ ਬਾਅਦ ਦੇਖਦੇ ਆਂ ਕੀ ਬਣਦਾ। ਲੈ ਵੀ ਉਹ ਬਾਹਰ ਨੂੰ ਰੋਡ ਜਾ ਰਿਹਾ ਜਿੱਥੇ ਨੂੰ ਪਾਏ ਤੇ। ਤੇ ਨੀਚੇ ਬਈ ਦੇਖੋ ਕਿੰਨੀ ਡੂੰਘੀ ਖਵਾਈ ਖਾਈ ਆਪਾਂ ਦਿਖਾਣ।
ਉੱਥੇ ਨਾ ਫੋਟੋ ਖਿੱਚਣ ਦੇ ਦੇ, ਉਹ ਤਾਂ ਖਿੱਚਣ ਨਹੀਂ ਦੇਈ, ਉਹ ਤੋੜਦੀ ਆ ਤਾਂ ਫੋਟੋ ਖਿੱਚੇਗਾ ਤਾਂ।
ਲੈ ਵੀ ਵੀਰੋ, ਤੇ ਆਪਾਂ ਨੇ ਕਹਿੰਦੇ ਬਾਬਾ ਬਾਲਕ ਨਾਥ ਤੇ ਮੱਥਾ ਟੇਕ ਕੇ ਬਾਰਾਂ ਵਜੇ, ਤੇ ਫਿਰ ਆਪਾਂ ਮਨੀਕਰਨ ਸਾਹਿਬ ਗਏ ਤੇ ਵੀਰੋ, ਪਰ ਉੱਥੇ ਆਪਾਂ ਜਾ ਨਹੀਂ ਸਕੇ ਕਿਉਂਕਿ ਥੋੜਾ ਜਿਹਾ ਫੋਨ ਦੀ ਦਿੱਕਤ ਇਸ ਕਰਕੇ। ਤੇ ਉਸ ਤੋਂ ਬਾਅਦ ਵੀ ਸੱਤ ਅੱਠ ਵੱਜ ਗਏ ਤੇ ਪੀਰ ਨਿਗਾਹ ਪਹੁੰਚੇ ਆਪਾਂ ਤੇ ਮੱਥਾ ਮੁੱਥਾ ਬਾਈ ਟੇਕ ਲਿਆ ਸਾਰਿਆਂ ਨੇ ਤੇ ਸੰਗਤ ਆਪਣੀ ਬੈਠੀ ਆ। ਤੇ ਹੁਣ ਬਾਈ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਕਹਿੰਦੇ ਪ੍ਰਸ਼ਾਦਾ ਛਕ ਕੇ ਫਿਰ ਚੱਲਾਂਗੇ ਆਪਾਂ ਅਨੰਦਪੁਰ ਸਾਹਿਬ। ਤੇ ਬਾਕੀ ਵੀਡੀਓ ਵੀਰੋ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।
ਐਡਰੈਸ ਦੇ, ਕਿੱਥੋਂ ਕਿੱਥੋਂ ਜਾਣਾ ਪਏਗਾ?
ਲੈ ਵੀਰੋ, ਤੇ ਆ ਪੌੜੀਆਂ ਥੱਲੇ ਹੁਣ ਤਲਾ ਤੇ ਉਹ ਸਾਹਮਣੇ ਬਈ ਤੇ ਸੰਗਤ ਆਪਣੀ ਬੈਠੀ ਆ। ਤੇ ਹੁਣ ਬਾਈ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਕਹਿੰਦੇ ਪ੍ਰਸ਼ਾਦਾ ਛਕ ਕੇ ਫਿਰ ਚੱਲਾਂਗੇ ਆਪਾਂ ਅਨੰਦਪੁਰ ਸਾਹਿਬ। ਤੇ ਬਾਕੀ ਵੀਡੀਓ ਵੀਰੋ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।
ਐਡਰੈਸ ਦੇ, ਕਿੱਥੋਂ ਕਿੱਥੋਂ ਜਾਣਾ ਪਏਗਾ?